ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਪਿੱਛੇ ਲੱਗੀ ਹੋਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਹੁਤ ਸੁੰਦਰ ਤਸਵੀਰ ਦਾ ਦਰਸ਼ਨ ਕਰ ਰਹੇ ਹੋ। ਇਸ ਤਸਵੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੈਣਾ ਦੇਵੀ ਦੇ ਟਿੱਲੇ ਤੇ ਹਵਨ ਜੱਗ ਕਰ ਰਹੇ ਨੇ। ਜਿਸ ਵੇਲੇ ਪੰਡਤ ਕੇਸੋ ਦਾਸ ਨੂੰ ਸਾਲ ਹੋ ਗਿਆ ਹਵਨ ਜੱਗ ਕਰਦਿਆਂ ਨੂੰ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਨੂੰ ਸਵਾਲ ਕਰਦੇ ਹਨ ਕਿ ਤੁਸੀਂ ਤਾਂ ਕਹਿੰਦੇ ਸੋ ਕਿ ਇਸ ਹਵਨ ਜੱਗ ਦੇ ਵਿੱਚੋਂ ਸ਼ਕਤੀ ਪ੍ਰਗਟ ਹੋਵੇਗੀ ਤੇ ਉਹ ਪੰਥ ਦੀ ਸਿਰਜਣਾ ਵਾਸਤੇ ਮੈਨੂੰ ਵਰ ਦੇਵੇਗੀ, ਪਰ ਸਾਲ ਹੋ ਗਿਆ ਹਵਨ ਜੱਗ ਕਰਦਿਆਂ ਨੂੰ, ਉਹ ਸ਼ਕਤੀ ਪ੍ਰਗਟ ਕਿਉਂ ਨਹੀਂ ਹੋ ਰਹੀ? ਤੇ ਪੰਡਤ ਕੇਸੋਦਾਸ ਆਖਣ ਲੱਗਾ, ਇਸ ਹਵਨ ਜੱਗ ਦੇ ਵਿੱਚੋਂ ਉਹ ਸ਼ਕਤੀ ਇਸ ਕਰਕੇ ਪ੍ਰਗਟ ਨਹੀਂ ਹੋ ਰਹੀ, ਉਹ ਸ਼ਕਤੀ ਜੋ ਹੈ ਉਹ ਕਿਸੇ ਮਹਾਪੁਰਸ਼ ਦੀ ਬਲੀ ਮੰਗ ਰਹੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਪੰਡਤ ਜੀ, ਇਸ ਵੇਲੇ ਤੁਹਾਡੇ ਨਾਲੋਂ ਵੱਡਾ ਮਹਾਪੁਰਸ਼ ਹੋਰ ਕੌਣ ਹੈ? ਤੁਹਾਡੀ ਬਲੀ ਦੇ ਦਿੰਦੇ ਹਾਂ, ਜਦੋਂ ਸ਼ਕਤੀ ਜਦੋਂ ਚੰਡੀ ਪ੍ਰਗਟ ਹੋਵੇਗੀ ਉਸ ਨੂੰ ਕਹਿ ਕੇ ਤੁਹਾਨੂੰ ਫਿਰ ਤੋਂ ਜਿਉਂਦਾ ਕਰ ਲਵਾਂਗੇ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਪੰਡਤ ਕੇਸੋਦਾਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਡਰ ਗਿਆ। ਲਘੂ ਸ਼ੰਕਾ ਦੇ ਬਹਾਨੇ ਜਿਉਂ ਹੀ ਨੈਣਾ ਦੇਵੀ ਦੇ ਟਿੱਲੇ ਤੋਂ ਉਤਰਿਆ ਤੇ ਆਪਣੇ ਦਕਸ਼ਣਾ ਲੈਣ ਵੀ ਵਾਪਸ ਨਾ ਆਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇਰਾਂ ਪਹਿਰ ਤੱਕ ਹਵਨ ਕੁੰਡ ਤੇ ਬੈਠ ਕੇ ਇਸ ਨੂੰ ਉਡੀਕਦੇ ਰਹੇ, ਘਿਓ ਦੀਆਂ ਆਹੂਤੀਆਂ ਪਾਉਂਦੇ ਰਹੇ ਤੇ ਸੱਚੇ ਪਾਤਸ਼ਾਹ ਆਪਣੀਆਂ ਸਵੈ ਰਚਿਤ ਬਾਣੀਆਂ, ਜਿਹੜੀਆਂ ਸੱਚੇ ਪਾਤਸ਼ਾਹ ਪਹਿਲਾਂ ਹੀ ਪਾਉਂਟਾ ਸਾਹਿਬ ਦੀ ਧਰਤੀ ਤੇ ਜਿਨ੍ਹਾਂ ਦੀ ਰਚਨਾ ਕਰ ਲਈ ਸੀ, ਉਹ ਚੜ੍ਹਦੀ ਕਲਾ ਦੀਆਂ ਬਾਣੀਆਂ, ਉਹ ਸ਼ਕਤੀ ਦੀਆਂ ਪ੍ਰਤੀਕ ਜਾਪ ਸਾਹਿਬ, ਚੰਡੀ ਚਰਿੱਤਰ ਦੂਸਰਾ, ਚੰਡੀ ਦੀ ਵਾਰ, ਉਗਰਦੰਤੀ, ਚੌਪਈ ਸਾਹਿਬ, ਚੰਡੀ ਚਰਿੱਤਰ ਦੂਸਰਾ, ਅਕਾਲ ਉਸਤਤ, ਇਹਨਾਂ ਬਾਣੀਆਂ ਦਾ ਪਾਠ ਸੱਚੇ ਪਾਤਸ਼ਾਹ ਤੇਰਾਂ ਪਹਿਰ ਤੱਕ ਕਰਦੇ ਰਹੇ। ਜਦੋਂ ਤੇਰਾਂ ਪਹਿਰ ਉਡੀਕਣ ਤੇ ਵੀ ਪੰਡਤ ਕੇਸੋਦਾਸ ਨਾ ਆਇਆ ਤੇ ਸੱਚੇ ਪਾਤਸ਼ਾਹ ਸਾਰੀ ਹਵਨ ਸਮੱਗਰੀ ਇਕੱਠੀ ਕਰਕੇ ਤੇ ਉਹ ਹਵਨ ਕੁੰਡ ਦੇ ਵਿੱਚ ਸੁੱਟ ਦਿੰਦੇ ਹਨ। ਵੱਡਾ ਪ੍ਰਕਾਸ਼ ਹੁੰਦਾ ਹੈ, ਆਦਿ ਸ਼ਕਤੀ ਪ੍ਰਗਟ ਹੁੰਦੀ ਹੈ ਤੇ ਉਹ ਸ਼ਕਤੀ ਪ੍ਰਗਟ ਹੋ ਕੇ ਸੱਚੇ ਪਾਤਸ਼ਾਹ ਨੂੰ ਪੰਥ ਦੀ ਸਿਰਜਣਾ ਦਾ ਵਰ ਦਿੰਦੀ ਹੈ, ਇੱਕ ਕਿਰਪਾਨ ਦਿੰਦੀ ਹੈ ਤੇ ਬਚਨ ਕਰਦੀ ਹੈ ਕਿ ਇਹ ਕਿਰਪਾਨ ਮੇਰਾ ਹੀ ਰੂਪ ਹੈ। ਉਹ ਜਿਹੜੀਆਂ ਸੱਚੇ ਪਾਤਸ਼ਾਹ ਹਵਨ ਕੁੰਡ ਤੇ ਬੈਠ ਕੇ ਚੜ੍ਹਦੀ ਕਲਾ ਦੀਆਂ ਬਾਣੀਆਂ ਪੜ੍ਹੀਆਂ ਸਨ, ਉਹਨਾਂ ਬਾਣੀਆਂ ਦੇ ਵਿੱਚ ਇੱਕ ਬਾਣੀ ਹੈ ਚੰਡੀ ਚਰਿੱਤਰ ਦੂਸਰਾ, ਜਿਹਦੇ ਬਾਰੇ ਮੈਂ ਅੱਜ ਬੇਨਤੀ ਕਰਨ ਲੱਗਾ ਹਾਂ। ਉਸ ਬਾਣੀ ਦਾ ਕੈਸਾ ਮਹਾਤਮ ਹੈ, ਕੈਸੀ ਮਹਾਨਤਾ ਹੈ, ਕੀ ਉਹ ਬਾਣੀ ਫਲ ਦਿੰਦੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਚੰਡੀ ਚਰਿੱਤਰ ਦੂਸਰੇ ਦੇ ਵਿੱਚ ਚੰਡੀ ਦੀ ਵਾਰ ਦਾ ਪਾਠ ਜੋ ਹੈ ਉਹ ਛੋਟਾ ਹੈ। ਚੰਡੀ ਚਰਿੱਤਰ ਦੂਸਰੇ ਦੇ ਵਿੱਚ ਵਿਸਤਾਰ ਦੇ ਵਿੱਚ ਕਿਸ ਤਰ੍ਹਾਂ ਦੇਵੀ ਦੁਰਗਾ ਚੰਡੀ ਰਾਖਸ਼ਾਂ ਦਾ ਵਧ ਕਰਦੀ ਹੈ, ਉਹਨਾਂ ਨੂੰ ਮਾਰਦੀ ਹੈ, ਉਹ ਸਾਰਾ ਵਰਣਨ ਕੀਤਾ ਹੋਇਆ ਹੈ। ਇਹ ਪਾਠ ਸ਼ਕਤੀ ਦਾ ਹੈ, ਸ਼ਕਤੀ ਦਾ ਪ੍ਰਤੀਕ ਹੈ। ਮਨੁੱਖ ਦੀ ਕਾਇਰਤਾ ਨੂੰ, ਦੁੱਖ, ਕਲੇਸ਼, ਦਰਿੱਦਰਤਾ ਨੂੰ ਦੂਰ ਕਰ ਦੇਣ ਵਾਲਾ ਇਹ ਪਾਠ ਹੈ।
ਕਲਾ ਕਲੇਸ਼ ਨੂੰ ਦੂਰ ਕਰ ਦੇਣ ਵਾਲਾ ਪਾਠ ਹੈ। ਇਸ ਪਾਠ ਦੇ ਅਖੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਬਾਣੀ ਨੂੰ ਵਰ ਦੇ ਰਹੇ ਹਨ। ਚੰਡੀ ਚਰਿੱਤਰ ਦੂਸਰੇ ਦੀ ਉਸਤਤ ਕਰਦਿਆਂ ਸੱਚੇ ਪਾਤਸ਼ਾਹ ਲਿਖਦੇ ਹਨ, ਵਰ ਦਿੰਦੇ ਹਨ। ਪਾਤਸ਼ਾਹ ਕਹਿੰਦੇ ਹਨ, ਪੜ੍ਹੇ ਮੂੜ੍ਹ ਯਾ ਕੋ ਧਨੰਗ ਧਾਮ ਬਾਢੇ। ਜੇ ਕੋਈ ਮੂਰਖ ਬੰਦਾ ਵੀ ਇਹਦਾ ਪਾਠ ਕਰੇਗਾ ਤੇ ਉਹ ਧਨਵਾਨ ਬਣ ਜਾਵੇਗਾ, ਉਹਦੇ ਘਰ ਦੇ ਵਿੱਚ ਧਨ ਦੀ ਵ੍ਰਿੱਧੀ ਹੋਵੇਗੀ। ਪਾਤਸ਼ਾਹ ਅੱਗੇ ਲਿਖਦੇ ਨੇ, ਸੁਨੈ ਸੂਮ ਸੋਫੀ ਲਰੈ ਜੁੱਧ ਗਾਢੇ। ਜੇ ਕੋਈ ਕਾਇਰ ਬੰਦਾ ਇਸ ਪਾਠ ਨੂੰ, ਇਸ ਬਾਣੀ ਦੇ ਪਾਠ ਨੂੰ ਸੁਣ ਵੀ ਲਵੇਗਾ ਤੇ ਉਹਦੀ ਕਾਇਰਤਾ ਦੂਰ ਹੋਵੇਗੀ, ਮੈਦਾਨੇ ਜੰਗ ਦੇ ਵਿੱਚ ਜਾ ਕੇ ਉਹ ਜੂਝੇਗਾ, ਲੜੇਗਾ। ਪਾਤਸ਼ਾਹ ਅੱਗੇ ਲਿਖਦੇ ਨੇ, ਜਗੈ ਰੈਣ ਜੋਗੀ ਜਪੈ ਜਾਪ ਯਾਕੋ, ਧਰੈ ਪਰਮ ਜੋਗੰਗ ਲਹਿ ਸਿੱਧ ਤਾਕੋ। ਜੇ ਕੋਈ ਜੋਗੀ ਰਾਤ ਨੂੰ ਜਾਗ ਕੇ ਇਹਦਾ ਪਾਠ ਕਰਦਾ ਹੈ ਇਸ ਬਾਣੀ ਦਾ, ਤੇ ਉਹ ਪਰਮ ਸਿੱਧੀ ਨੂੰ ਪ੍ਰਾਪਤ ਕਰ ਲੈਂਦਾ ਹੈ। ਹੁਣ ਅਗਲੀ ਜਿਹੜੀ ਪੰਕਤੀ ਹੈ, ਇਹ ਪੜ੍ਹਨ ਵਾਲੇ ਵਿਦਿਆਰਥੀਆਂ ਵਾਸਤੇ ਬਹੁਤ ਜ਼ਿਆਦਾ ਇਹ ਇੰਪੋਰਟੈਂਟ ਹੈ, ਬੜੀ ਮਹੱਤਤਾ ਰੱਖਦੀ ਹੈ। ਪਾਤਸ਼ਾਹ ਵਰ ਦਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਪੜ੍ਹੈ ਯਾਹਿ ਵਿਦਿਆਰਥੀ ਵਿਦਿਆ ਹੇਤੰ, ਲਹਿ ਸਰਬ ਸ਼ਾਸਤਰਾਨ ਕੋ ਮਧਿ ਚੇਤੰ। ਜੇ ਕੋਈ ਵਿਦਿਆਰਥੀ ਵਿੱਦਿਆ ਪ੍ਰਾਪਤ ਕਰਨ ਵਾਸਤੇ, ਜਿਨ੍ਹਾਂ ਵਿਦਿਆਰਥੀਆਂ ਨੇ, ਜਿਹੜੇ ਸਟੂਡੈਂਟ ਨੇ, ਜਿਨ੍ਹਾਂ ਨੇ ਵੱਡੀਆਂ ਪੜ੍ਹਾਈਆਂ ਕਰਨੀਆਂ ਨੇ, ਵੱਡੇ ਅਹੁਦਿਆਂ ਤੇ ਪਹੁੰਚਣਾ ਹੈ, ਵੱਡੇ ਅਫਸਰ ਬਣਨਾ ਹੈ, ਉਹ ਅਗਰ ਇਸ ਬਾਣੀ ਦਾ ਪਾਠ ਕਰਨਗੇ ਤੇ ਉਹਨਾਂ ਨੂੰ ਸਾਰੇ ਸ਼ਾਸਤਰਾਂ ਦਾ ਗਿਆਨ ਹੋਵੇਗਾ, ਇਹ ਬਾਣੀ ਉਹਨਾਂ ਦੀ ਸਹਾਇਤਾ ਕਰੇਗੀ। ਇਹ ਵਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਰਹੇ ਨੇ। ਸੋ ਸਾਰੇ ਮਾਤਾ ਪਿਤਾ ਜਿਹੜੇ ਨੇ ਤੇ ਸਾਰੇ ਸਟੂਡੈਂਟ, ਸਾਰੇ ਵਿਦਿਆਰਥੀਆਂ ਨੂੰ ਉਹਨਾਂ ਦੇ ਧਿਆਨ ਦੇ ਵਿੱਚ ਮੈਂ ਇਹ ਗੱਲ ਲਿਆਉਣੀ ਚਾਹੁੰਦਾ ਕਿ ਉਹ ਇਸ ਬਾਣੀ ਦਾ ਪਾਠ ਕਰਨ, ਚੰਡੀ ਚਰਿੱਤਰ ਦੂਸਰੇ ਦਾ। ਜਿਨ੍ਹਾਂ ਨੇ ਵੱਡੀਆਂ ਪੜ੍ਹਾਈਆਂ ਕਰਨੀਆਂ ਨੇ, ਜਿਨ੍ਹਾਂ ਨੇ ਵੱਡੇ ਅਫਸਰ ਬਣਨਾ, ਜਿਨ੍ਹਾਂ ਨੇ ਅਧਿਕਾਰੀ ਬਣਨਾ ਹੈ, ਉਹ ਇਸ ਬਾਣੀ ਦਾ ਪਾਠ ਕਰਨ, ਉਹਨਾਂ ਨੂੰ ਸਾਰੇ ਸ਼ਾਸਤਰਾਂ ਦਾ ਗਿਆਨ ਹੋਵੇਗਾ, ਸਾਰੀਆਂ ਪੜ੍ਹਾਈਆਂ ਉਹਨਾਂ ਨੂੰ ਆਉਣਗੀਆਂ, ਉਹ ਚੰਗੇ ਨੰਬਰ ਲੈ ਕੇ ਪਾਸ ਹੋਣਗੇ। ਸੱਚੇ ਪਾਤਸ਼ਾਹ ਅੱਗੇ ਹੋਰ ਲਿਖਦੇ ਨੇ, ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁੰਨ ਹੋਈ। ਜੇ ਕੋਈ ਜੋਗੀ, ਕੋਈ ਬੈਰਾਗੀ, ਕੋਈ ਸੰਨਿਆਸੀ ਇਹਦਾ ਪਾਠ ਕਰਦਾ ਹੈ, ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁੰਨ ਹੋਈ, ਉਹਨੂੰ ਸਾਰਿਆਂ ਪੁੰਨਾਂ ਦਾ ਪੁੰਨ ਪ੍ਰਾਪਤ ਹੋਵੇਗਾ। ਕਿੰਨੀ ਮਹਾਨਤਾ, ਕਿੰਨਾ ਵੱਡਾ ਮਹਾਤਮ ਇਸ ਬਾਣੀ ਦਾ ਹੈ ਚੰਡੀ ਚਰਿੱਤਰ ਦੂਸਰੇ ਦਾ। ਸੋ ਖਾਸ ਇਹ ਵੀਡੀਓ ਉਹਨਾਂ ਬੱਚਿਆਂ ਵਾਸਤੇ, ਉਹ ਜਿਹੜੇ ਸਟੂਡੈਂਟ ਜਿਹੜੇ ਵੱਡੀਆਂ ਪੜ੍ਹਾਈਆਂ ਕਰਨਾ ਚਾਹੁੰਦੇ ਨੇ, ਵੱਡੇ ਅਫਸਰ, ਵੱਡੇ ਅਹੁਦਿਆਂ ਤੇ ਪਹੁੰਚਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਮੈਂ ਵੀਡੀਓ ਬਣਾਈ ਹੈ ਕਿ ਉਹ ਇਸ ਬਾਣੀ ਦਾ ਪਾਠ ਜ਼ਰੂਰ ਕਰਨ। ਮਾਤਾ ਪਿਤਾ ਧਿਆਨ ਦੇਣ, ਆਪਣੇ ਬੱਚਿਆਂ ਨੂੰ ਇਸ ਬਾਣੀ ਦਾ ਅਭਿਆਸ ਕਰਾਉਣ, ਇਹ ਬਾਣੀ ਉਹਨਾਂ ਨੂੰ ਸਰਲ ਹੋਵੇ। ਅੰਮ੍ਰਿਤ ਵੇਲੇ ਉੱਠ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਸਣੇ ਕੇਸ਼ੀ ਇਸ਼ਨਾਨ ਕਰਕੇ, ਪਵਿੱਤਰਤਾ ਰੱਖ ਕੇ, ਸੁੱਚੇ ਕੱਪੜੇ ਪਾ ਕੇ, ਆਸਣ ਵਿਛਾ ਕੇ, ਜ਼ਮੀਨ ਤੇ ਬੈਠ ਕੇ, ਥੱਲੇ ਕੋਈ ਕੰਬਲ ਵਿਛਾ ਕੇ ਉਹਦੇ ਉੱਪਰ ਆਸਣ ਵਿਛਾ ਲਓ, ਉਹਦੇ ਤੇ ਬੈਠ ਕੇ ਤੁਸੀਂ ਇਸ ਬਾਣੀ ਦਾ ਪਾਠ ਕਰੋ। ਸੂਰਜ ਚੜ੍ਹਨ ਵੇਲੇ, ਸੰਧਿਆ ਵੇਲੇ ਇਸ ਬਾਣੀ ਦਾ ਪਾਠ ਕਰ ਲਓ। ਬਹੁਤ ਜ਼ਿਆਦਾ ਫਲਦਾਇਕ, ਫਲ ਦੇਣ ਵਾਲੀ, ਰਿੱਧੀਆਂ ਸਿੱਧੀਆਂ ਦੇਣ ਵਾਲੀ ਇਹ ਬਾਣੀ ਹੈ। ਸਾਰੇ ਇਹਦਾ ਪਾਠ ਜ਼ਰੂਰ ਕਰੋ, ਵਿਦਿਆਰਥੀ ਖਾਸ ਕਰਕੇ ਇਹਦਾ ਪਾਠ ਜ਼ਰੂਰ ਕਰਨ। ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਭ ਗੱਜ ਕੇ ਆਖੋ ਧੰਨ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਧੰਨਵਾਦ। ਸਤਿ ਸ੍ਰੀ ਅਕਾਲ।